ਇੱਕ LPG cylinder ਆਪਣੀ ਸਿਹਤ 'ਤੇ ਕਿੰਨਾ ਅਸਰ ਪਾ ਸਕਦਾ ਹੈ ਅਤੇ ਆਪਣੇ ਇਨਵਾਇਰਮੈਂਟ ਦੇ ਲਈ ਕਿੰਨਾ ਹਾਰਮਫੁਲ ਹੋ ਸਕਦਾ ਹੈ, ਮੈਨੂੰ ਵੀ ਕੁਝ ਸਮਾਂ ਪਹਿਲਾਂ ਹੀ ਪਤਾ ਲੱਗਿਆ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ ਬਹੁਤ ਜ਼ਿਆਦਾ ਆਪਣੇ ਸਿਹਤ ਨਾਲ ਜੁੜੀ ਵੀ ਹੈ, ਕਿਉਂਕਿ ਹਰੇਕ ਬੰਦੇ ਦੀ ਰਸੋਈ ਵਿੱਚ LPG cylinder ਹੈ ਅਤੇ ਮੈਂ ਕਿਹਾ ਵੀ ਕਿਉਂ ਨਾ ਤੁਹਾਡੇ ਨਾਲ ਇਹ ਚੀਜ਼ ਸਾਂਝੀ ਕਰੀ ਜਾਵੇ ਅਤੇ ਮੈਨੂੰ ਵੀ ਹੁਣੀ ਪਤਾ ਲੱਗਿਆ ਅਤੇ ਉਹਦਾ ਹੱਲ ਕੀ ਹੈ। ਇੱਕ LPG cylinder ਹੈ ਜਿਹੜਾ ਤਕਰੀਬਨ 14 ਤੋਂ 15 ਕਿਲੋ ਦਾ ਹੁੰਦਾ ਹੈ ਅਤੇ ਜਦੋਂ ਉਹ ਬਰਨ ਹੁੰਦਾ ਹੈ ਤਾਂ ਉਹ ਤਕਰੀਬਨ ਆਪਦੇ ਨਾਲੋਂ ਤਿੱਗਣੀ 45 ਕਿਲੋ ਕਾਰਬਨਡਾਈਆਕਸਾਈਡ ਛੱਡਦਾ ਹੈ ਜਿਹੜੀ ਵਾਤਾਵਰਨ ਦੇ ਵਿੱਚ। ਤਾਂ ਮੇਰਾ ਸਵਾਲ ਸੀ ਇਹ ਵੀ ਮੈਨੂੰ ਬਾਈ ਹਰਮਿੰਦਰ ਢਿੱਲੋਂ, ਜੋ ਕਿ ਇਨਵਾਇਰਮੈਂਟ 'ਤੇ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੈ ਅਤੇ ਥੋੜ੍ਹੇ ਸਮਾਂ ਪਹਿਲਾਂ ਆਪਣੇ ਘਰ ਆਏ ਸੀ, ਜਿਨ੍ਹਾਂ ਨੇ ਆਪਾਂ ਵਾਤਾਵਰਨ ਨੂੰ ਲੈ ਕੇ ਇੱਕ ਇੱਥੇ ਮੀਟਿੰਗ ਰੱਖੀ ਸੀਗੀ ਅਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ 'ਚ ਅਸੀਂ ਇੱਕ ਪ੍ਰੋਜੈਕਟ ਕੀਤਾ ਸੀ ਇਕੱਠਾ। ਤਾਂ ਉਹਨਾਂ ਦੇ ਦੱਸਣ ਮੁਤਾਬਕ ਮੇਰਾ ਧਿਆਨ ਇਸ ਗੱਲ ਨਹੀਂ ਗਿਆ ਵੀ ਆਪਾਂ ਯਾਰ ਕਿੰਨਾ ਮਤਲਬ ਪੋਲਿਊਸ਼ਨ ਕਰ ਰਹੇ ਹਾਂ, ਤਾਂ ਇਹਦਾ ਹੱਲ ਕੀ ਹੋਣਾ ਚਾਹੀਦਾ। ਉਹਨਾਂ ਦੇ ਦੱਸਣ ਅਨੁਸਾਰ ਵੀ ਇੱਕ ਸਿਲੰਡਰ ਹੈ ਜਿਹੜਾ, ਤਾਂ ਮੇਰਾ ਸਵਾਲ ਇਹ ਵੀ ਸੀਗਾ ਵੀ 45 ਕਿਲੋ ਜਿਹੜੀ 15 ਕਿਲੋ ਦੀ ਚੀਜ਼ ਹੈ ਜੀ, ਉਹ 45 ਕਿਲੋ ਪੋਲਿਊਸ਼ਨ ਕਿਵੇਂ ਕਰ ਸਕਦੀ ਹੈ? ਤਾਂ ਉਹ ਕਹਿੰਦੇ ਵੀ ਖੁਸ਼ਵਿੰਦਰ, ਗੱਲ ਇਹ ਹੈ ਬਾਈ ਵੀ ਜਦੋਂ ਇਹ ਕੋਈ ਵੀ ਕਾਰਬਨ ਬਰਨ ਹੁੰਦਾ, ਚਾਹੇ ਡੀਜ਼ਲ ਪੈਟਰੋਲ ਆਪਾਂ ਬਰਨ ਕਰਦੇ ਹਾਂ, ਤਾਂ ਉਹ ਦੋ ਮਤਲਬ ਆਪਦੇ ਨਾਲੋਂ ਦੁੱਗਣੀ ਆਕਸੀਜਨ ਵਾਤਾਵਰਨ 'ਚੋਂ ਅਬਜ਼ੌਰਬ ਕਰ ਲੈਂਦਾ, ਤਾਂ ਹੀ ਉਹਨੂੰ CO2 ਕਿਹਾ ਜਾਂਦਾ। ਤਾਂ ਇਸ ਦੇ ਨਾਲ ਜਿਵੇਂ ਨਾਈਟ੍ਰੋਜਨ ਆਕਸਾਈਡ ਹੁੰਦੀ ਹੈ, ਹੋਰ ਵੀ ਇਹ ਗੈਸਾਂ ਜਿਹੜੀਆਂ ਜਿਹਦੇ ਕਿ ਆਪਣੇ ਸਾਹ ਲੈਣ, ਬਰੀਥਿੰਗ ਦਾ, ਅਸਥਮਾ ਵਗੈਰਾ ਦਾ ਕਾਰਨ ਹੁੰਦਾ, ਉਹ ਵੀ ਇਹ ਛੱਡਦਾ। ਤਾਂ ਉਹ ਮੈਨੂੰ ਬਹੁਤ ਅਚੰਭਾ ਹੋਇਆ। ਮੈਂ ਕਿਹਾ ਜੀ ਇਹ ਤਾਂ ਫਿਰ ਆਪਣੇ ਹਰ ਘਰੇ ਸਿਲੰਡਰ ਹੈ ਅਤੇ ਤਕਰੀਬਨ ਮਹੀਨੇ ਦਾ ਇੱਕ ਸਿਲੰਡਰ ਹਰੇਕ ਬੰਦਾ ਯੂਜ਼ ਕਰ ਰਿਹਾ। ਤਾਂ ਉਹਦੇ ਕਰਕੇ ਤੁਸੀਂ ਇੱਧਰ ਦੇਖੋ, ਜਿਵੇਂ ਹੁਣ ਆਹ ਸਿਲੰਡਰ ਆ ਆਪਣਾ, ਅਸੀਂ ਉਹਦਾ ਹੱਲ ਕਰਨ ਦੀ ਕੋਸ਼ਿਸ਼ ਇਹ ਕੀਤੀ ਹੈ ਵੀ ਆਪਣਾ ਸਾਰਾ ਘਰ ਹੈ ਜਿਹੜਾ ਆਪਣਾ ਸੋਲਰ 'ਤੇ ਹੈ, ਤਾਂ ਅਸੀਂ ਇੱਕ ਜਿਹੜਾ ਬਿਜਲੀ ਨਾਲ ਚੱਲਣ ਵਾਲਾ ਚੁੱਲ੍ਹਾ ਉਹ ਮੈਂ ਲਿਆਂਦਾ ਵੀ ਯਾਰ ਆਪਣਾ ਹੱਲ ਇਹ ਹੋ ਸਕਦਾ ਵੀ ਇਹਦੇ 'ਤੇ ਆਪਾਂ ਰੋਟੀ ਬਣਾਈਏ ਅਤੇ ਉਹਦੇ ਤੋਂ ਆਪਦੀ ਮੁਨੱਸਰਤਾ ਘਟਾਈਏ। ਅਤੇ ਆਹ ਵੀ ਮੈਂ ਜਿਹੜਾ ਫੁੱਲੀ ਇਲੈਕਟ੍ਰਿਕ ਚੁੱਲ੍ਹੇ ਆਉਂਦੇ ਆ ਉਹਨੂੰ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਇਹਦੇ ਕਰਕੇ ਜਿਹੜਾ ਮੈਂ ਇੱਕ ਹੋਰ ਗੱਲ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ ਸੀਗਾ ਵੀ ਜਦੋਂ 45 ਕਿਲੋ ਇੱਕ ਸਿਲੰਡਰ ਕਾਰਬਨਡਾਈਆਕਸਾਈਡ ਛੱਡਦਾ, ਤਾਂ ਉਹਨੂੰ ਵਾਤਾਵਰਨ 'ਚੋਂ ਸੋਖਣ ਵਾਸਤੇ, ਅਬਜ਼ੌਰਬ ਕਰਨ ਵਾਸਤੇ ਜਿਹੜਾ ਇੱਕ ਵੱਡਾ ਰੁੱਖ ਹੋਵੇ, ਜਿਹੜਾ 25-30 ਸਾਲ ਪੁਰਾਣਾ ਰੁੱਖ ਹੋਵੇ, ਤਾਂ ਉਹ ਤਕਰੀਬਨ 23 ਤੋਂ 25 ਕਿਲੋ ਕਾਰਬਨਡਾਈਆਕਸਾਈਡ ਸੋਖਦਾ ਹੈ। ਤਾਂ ਇਹਦਾ ਮਤਲਬ ਇਹ ਹੋਇਆ ਵੀ ਆਪਾਂ ਨੂੰ ਇੱਕ ਸਿਲੰਡਰ ਨਾਲ ਜਿਹੜਾ ਕਿ ਕਾਰਬਨਡਾਈਆਕਸਾਈਡ ਛੱਡੀ ਗਈ ਹੈ ਵਾਤਾਵਰਨ ਦੇ ਵਿੱਚ, ਉਹਨੂੰ ਅਬਜ਼ੌਰਬ ਕਰਨ ਵਾਸਤੇ ਦੋ ਵੱਡੇ ਰੁੱਖ ਚਾਹੀਦੇ ਆ। ਅਤੇ ਜੇ ਆਪਾਂ 12 ਸਿਲੰਡਰ ਸਾਲ ਦੇ ਬਾਲਦੇ ਹਾਂ ਤਾਂ ਉਹਦੇ ਵਾਸਤੇ ਆਪਾਂ ਨੂੰ 24 ਵੱਡੇ ਰੁੱਖ ਚਾਹੀਦੇ ਆ। ਤਾਂ ਆਪਾਂ ਲਾਏ ਕਿੰਨੇ ਆ? ਅਸੀਂ 6 ਮੈਂਬਰ ਹਾਂ ਪਰਿਵਾਰ ਦੇ, ਚਲੋ ਅਸੀਂ ਸਿਲੰਡਰ 12 ਬਾਲਦੇ ਹਾਂ, ਹੈ ਨਾ, ਤਾਂ 24 ਰੁੱਖ ਤਾਂ ਸਾਨੂੰ ਹੀ ਲਾਉਣੇ ਬਣਦੇ ਆ। ਅਸੀਂ ਤਾਂ ਕੋਸ਼ਿਸ਼ ਕਰਕੇ 24 ਤੋਂ ਖੈਰ ਜ਼ਿਆਦਾ ਲਾਏ ਹੋਏ ਆ।
ਤਾਂ ਤੁਸੀਂ ਜ਼ਰੂਰ ਵਿਚਾਰ ਕਰਿਓ ਵੀ ਕੀ ਆਪਾਂ ਹਰ ਬੰਦਾ ਜੋ ਕਿ ਸ਼ਹਿਰੀ ਹੈ, ਜੋ ਕਿ ਇੱਕ ਮੁਲਾਜ਼ਮ ਹੈ, ਜੋ ਮਜ਼ਦੂਰ ਹੈ, ਜਿਹਦੇ ਕੋਲ ਜਗ੍ਹਾ ਦੀ ਕਮੀ ਹੈ, ਠੀਕ ਹੈ, ਕੀ ਉਹ ਇਸ ਪੈਮਾਨੇ 'ਤੇ ਖਰਾ ਉਤਰਦਾ? ਜੇ ਨਹੀਂ ਤਾਂ ਆਪਾਂ ਨੂੰ ਸਾਂਝੀਆਂ ਥਾਵਾਂ 'ਤੇ ਜਾ ਕੇ ਇਹ ਆਪਦਾ ਫਰਜ਼ ਪੂਰਾ ਕਰਨਾ ਚਾਹੀਦਾ। ਮੇਰੇ ਵਿਸ਼ੇ ਹਮੇਸ਼ਾ ਵਾਤਾਵਰਨ ਨੂੰ ਲੈ ਕੇ ਹੁੰਦੇ ਆ, ਤਾਂ ਮੈਨੂੰ ਇਹ ਬੜਾ ਵੱਡੀ ਇਹ ਗੱਲ ਲੱਗੀ ਵੀ ਆਪਾਂ ਕਿਉਂ ਨਾ ਆਪਣੇ ਵੀਰਾਂ ਨਾਲ ਸਾਂਝੀ ਕਰੀਏ। ਤਾਂ ਇਹਦੇ 'ਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੈ ਅਤੇ ਇਹਦੀ ਜਿਹੜੀ ਮੁਨੱਸਰਤਾ ਇਹ ਘਟਾਈ ਜਾਵੇ। ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਵੀ ਸੋਚੀ ਆ ਵੀ ਆਪਣਾ ਜਿਹੜਾ ਫੂਡ ਵੇਸਟ ਆ, ਜਿਹੜਾ ਕਿਚਨ ਵੇਸਟ ਹੁੰਦਾ, ਉਹਨੂੰ ਸੰਭਾਲਣ ਵਾਸਤੇ, ਕਿਉਂਕਿ ਉਹ ਜਿਹੜਾ ਹੈਗਾ ਮੀਥੇਨ ਗੈਸ ਛੱਡਦਾ, ਤਾਂ ਮੀਥੇਨ ਗੈਸ ਹੈ ਜਿਹੜੀ CO2 ਨਾਲੋਂ ਵੀ 30 ਗੁਣਾ ਵੱਧ ਹਾਰਮਫੁੱਲ ਹੈ, ਤਾਂ ਉਹ ਵੀ ਆਪਣੇ ਇਨਵਾਇਰਮੈਂਟ 'ਚ ਹੀ ਰਹਿੰਦੀ ਹੈ, ਬਾਹਰ ਨਹੀਂ ਜਾਂਦੀ। ਤਾਂ ਮੈਂ ਇਹ ਸੋਚ ਰਿਹਾ ਵੀ ਮੈਂ ਛੋਟਾ ਇੱਥੇ ਜਿਹੜਾ ਬਾਇਓਗੈਸ ਪਲਾਂਟ ਛੋਟਾ ਮੈਂ ਪਲਾਸਟਿਕ ਦਾ ਹੁੰਦਾ, ਜਿਹੜਾ ਕਿ ਵੱਡੀ 1000 ਲੀਟਰ ਦੀ ਟੈਂਕੀ ਵਾਲਾ ਹੁੰਦਾ, ਤਾਂ ਉਹ ਮੈਂ ਲਗਾਉਣ ਦੀ ਕੋਸ਼ਿਸ਼ ਕਰੂੰਗਾ। ਤਾਂ ਇੱਕ ਮੈਂ ਬਿਜਲੀ ਵਾਲੀ ਜਿਹੜਾ ਇਹ ਚੁੱਲ੍ਹਾ ਹੈ, ਠੀਕ ਹੈ ਜੀ, ਅਤੇ ਇੱਕ ਵੱਡਾ ਚੁੱਲ੍ਹਾ ਬਰਨਰ, ਔਰ ਉਸ ਤੋਂ ਇਲਾਵਾ ਮੈਂ ਜਿਹੜਾ ਬਾਇਓਗੈਸ ਨਾਲ ਚੱਲਣ ਵਾਲਾ ਜਿਹੜਾ ਆਪਣਾ ਬਾਇਓਗੈਸ ਪਲਾਂਟ ਹੈ, ਉਹ ਲਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਤਾਂ ਉਹਦੇ ਨਾਲ ਮੇਰੀ ਜਿਹੜੀ ਮੀਥੇਨ ਮੇਰੇ ਜਿਹੜੇ ਫੂਡ ਵੇਸਟ ਨਾਲ ਪੈਦਾ ਹੁੰਦੀ ਆ, ਉਹ ਰੁਕੂਗੀ, ਉਹ ਵਾਤਾਵਰਨ 'ਚ ਨਾ ਜਾਊਗੀ, ਅਤੇ ਦੂਸਰਾ ਮੈਂ ਉਹਨੂੰ ਜਲਾ ਕੇ ਅਤੇ ਆਪਦਾ ਜਿਹੜਾ ਕੁਕਿੰਗ ਦਾ ਕੋਸ਼ਿਸ਼ ਕਰੂੰਗਾ। ਵੈਸੇ ਵੀ ਮੈਂ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਜਿਹੜਾ ਆਪਣਾ ਘਰ ਹੈ, ਹੁਣ ਮੈਂ ਇਲੈਕਟ੍ਰਿਕ ਕਾਰ ਵੀ ਲੈਣ ਲੱਗਿਆ ਅਤੇ ਅੱਗੇ ਇਲੈਕਟ੍ਰਿਕ ਟਰੈਕਟਰ ਵੀ ਲਵਾਂਗੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਚੀਜ਼ ਨੂੰ ਸਾਰੇ ਜਾਣੇ ਪ੍ਰੈਕਟੀਕਲੀ ਸੋਚੋ, ਪੜ੍ਹੋ, ਇਹਦੇ ਬਾਰੇ ਗੂਗਲ ਕਰੋ ਅਤੇ ਇਹਦੇ 'ਤੇ ਅਮਲ ਕਰੋ। ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਆਪਦੇ ਭਵਿੱਖ ਨੂੰ ਸੁਰੱਖਿਅਤ ਕਰੀਏ। ਆਪਾਂ ਬਹੁਤ ਜ਼ਿਆਦਾ, ਔਰ ਇੱਕ ਹੋਰ ਬੜੀ ਵੱਡੀ ਗੱਲ, ਜਿਹੜੇ ਦੁਨੀਆ ਦੇ, ਮੈਂ ਕੱਲ੍ਹ ਇਸ ਤੋਂ ਅੱਗੇ ਇੱਕ ਵੀਡੀਓ ਹੋਰ ਕਰੂੰਗਾ, ਦੁਨੀਆ ਦੇ 100 ਸਭ ਤੋਂ ਜਿਹੜੇ ਪੋਲਿਊਟਡ ਸ਼ਹਿਰ ਹੈ, ਉਹਨਾਂ ਵਿੱਚੋਂ 83 ਸ਼ਹਿਰ ਇਕੱਲੇ ਇੰਡੀਆ ਦੇ ਆ, ਇਹ ਸੋਚ ਲਓ। ਤਾਂ ਬੜੀ ਹੈਰਾਨੀ ਦੀ ਗੱਲ ਹੈ, ਜਿਨ੍ਹਾਂ ਵਿੱਚ ਸਭ ਤੋਂ 10 ਪੋਲਿਊਟਡ ਸ਼ਹਿਰਾਂ 'ਚ ਆਪਣੀ ਰਾਜਧਾਨੀ ਵੀ ਆਉਂਦੀ ਹੈ। 6 ਸ਼ਹਿਰ ਸਭ ਤੋਂ ਪੋਲਿਊਟਡ ਹੈ ਜਿਹੜੇ ਦੁਨੀਆ ਦੇ, ਤਾਂ ਪਾਕਿਸਤਾਨ ਦੇ 2 ਆ। ਤਾਂ ਇਹ ਗੱਲ 'ਤੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਣੇ ਜਿਹੜਾ ਲਿਵਿੰਗ ਸਟੈਂਡਰਡ ਆ, ਆਪਾਂ ਕਿਹੋ ਜਿਹੀ ਸੋਚ ਦੇ ਮਾਲਕ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।